ਜਿਹੜਾ ਬਿਜਲੀ ਸੋਧ ਬਿੱਲ 2025 ਆ, ਉਹਦੇ ਤਹਿਤ ਜਿਹੜੇ ਕਾਰਪੋਰੇਟ ਘਰਾਣੇ ਆ ਉਹਨਾਂ ਨੂੰ ਬਿਜਲੀ ਸਸਤੀ ਮਿਲਣੀ ਆ ਤੇ ਆਮ ਬੰਦੇ ਜਿਨ੍ਹਾਂ ਨੇ ਆਪਣਾ ਕੂਲਰ, ਪੱਖਾ, ਟੀਵੀ, ਫਰਿੱਜ ਚਲਾਉਣਾ, ਉਹਨਾਂ ਨੂੰ ਬਿਜਲੀ ਮਹਿੰਗੀ ਮਿਲਣੀ। ਕ੍ਰਾਸ ਸਬਸਿਡੀ ਉਹ ਕਹਿੰਦੇ ਅਗਲੇ 5 ਸਾਲਾਂ 'ਚ ਬਿਲਕੁਲ ਖਤਮ ਕਰ ਦੇਣੀ ਆ, ਯਾਨੀ ਕਿ ਇੱਕ ਇੰਡਸਟਰੀਲਿਸਟ, ਇੱਕ ਕਾਰਪੋਰੇਟ ਘਰਾਣਾ ਜਿਸ ਰੇਟ ਤੇ ਬਿਜਲੀ ਖਰੀਦੇਗਾ, ਉਸੇ ਰੇਟ ਤੇ ਬਿਜਲੀ ਇੱਕ ਆਮ ਘਰ ਵਾਲੇ ਬੰਦੇ ਨੂੰ ਜਿਹੜੀ ਹੈਗੀ ਆ ਉਹ ਮਿਲੂਗੀ। ਇਹਦਾ ਮਤਲਬ ਆ ਕਿ ਆਮ ਬੰਦਿਆਂ ਤੋਂ ਬਿਜਲੀ ਹੁਣ ਜਿਹੜੀ ਹੈਗੀ ਆ ਉਹ ਦੂਰ ਹੋਣ ਜਾ ਰਹੀ ਹੈਗੀ ਆ। ਕੰਪਨੀਆਂ ਜਦੋਂ ਪੂਰੀ ਤਰ੍ਹਾਂ ਬਿਜਲੀ ਡਿਸਟ੍ਰੀਬਿਊਸ਼ਨ ਸੈਕਟਰ ਚ ਆਉਣਗੀਆਂ ਤਾਂ ਉਹ ਪਹਿਲਾਂ ਪੈਸੇ ਲੈਣਗੀਆਂ, ਫਿਰ ਉਹ ਬਿਜਲੀ ਦੇਣਗੀਆਂ। ਇਸੇ ਕਰਕੇ ਉਹ ਪ੍ਰੀਪੇਡ ਤੇ ਜਿਹੜੇ ਸਮਾਰਟ ਮੀਟਰ ਨੇ, ਪ੍ਰੀਪੇਡ ਮੀਟਰ ਲਾਏ ਜਾ ਰਹੇ ਆ। ਸੈਂਟਰ ਗਵਰਨਮੈਂਟ ਨੇ ਪਿਛਲੇ ਮਹੀਨੇ ਹੀ ਜਿੰਨੇ ਸੂਬਿਆਂ ਦੇ ਬਿਜਲੀ ਮੰਤਰੀ ਆ ਬੁਲਾ ਕੇ ਸਪਸ਼ਟ ਕਹਿਤਾ ਕਿ ਸਮਾਰਟ ਮੀਟਰ ਲੱਗਣੇ ਚਾਹੀਦੇ ਆ। ਜਾਂ ਤਾਂ ਸਾਰੇ ਲੋਕਾਂ ਨੂੰ ਰੁਜ਼ਗਾਰ ਦਿਓ ਵੀ ਹਰ ਮਹੀਨੇ ਲੋਕਾਂ ਨੂੰ ਚੰਗੀ ਸੈਲਰੀ ਮਿਲੇ ਤੇ ਉਹ ਪ੍ਰੀਪੇਡ ਬਿਜਲੀ ਵੀ ਭਰਦੇ ਤਾਂ ਖਰੀਦ ਲੈਣਗੇ। ਜਦੋਂ ਲੋਕ ਤਾਂ ਮੰਦੀ ਹਾਲਤ 'ਚ ਆ, ਬੇਰੁਜ਼ਗਾਰੀ ਤਾਂ ਸਰਕਾਰ ਨੇ ਅੰਕੜੇ ਦੇਣੇ ਬੰਦ ਕਰਤੇ, ਇੰਨੀ ਬੇਰੁਜ਼ਗਾਰੀ ਹੈਗੀ ਆ। ਤੂਫਾਨ ਆ ਗਿਆ, ਭੁਚਾਲ ਆ ਗਿਆ, ਬਿਜਲੀ ਦੇ ਖੰਭੇ ਟੁੱਟ ਗਏ, ਟਰਾਂਸਫਾਰਮਰ ਟੁੱਟ ਗਏ, ਨੁਕਸਾਨ ਹੋ ਗਿਆ ਬਿਜਲੀ ਸਪਲਾਈ ਦਾ। ਪਹਿਲਾਂ ਸਰਕਾਰ ਉਹ ਬਿਜਲੀ ਦੀ ਸਪਲਾਈ ਜਿਹੜੀ ਮੁੜ ਬਹਾਲ ਕਰਦੀ ਸੀ। ਹੁਣ ਜਦੋਂ ਕਾਸਟ ਰਿਫਲੈਕਟਿਵ ਟੈਰਿਫ ਲੱਗਣੇ ਆ ਤਾਂ ਬਿਜਲੀ ਦੀ ਮੁੜ ਸਪਲਾਈ ਬਹਾਲ ਕਰਨ ਦਾ ਜਿਹੜਾ ਖਰਚਾ ਹੋਣਾ ਉਹ ਵੀ ਆਮ ਗਾਹਕ ਤੇ ਪੈਣਾ। ਹੁਣ ਜੇ ਕਿਸੇ ਨੇ 1 ਮੈਗਾਵਾਟ ਤੋਂ ਤੱਕ ਬਿਜਲੀ ਇਸਤੇਮਾਲ ਕਰਨੀ ਹੈਗੀ ਆ ਤਾਂ ਉਹ ਓਪਨ ਮਾਰਕੀਟ ਦੇ ਵਿੱਚੋਂ ਕਿਤੋਂ ਹੋਰ ਥਾਂ ਤੋਂ ਬਿਜਲੀ ਜਿਹੜੀ ਲੈ ਸਕਦਾ ਹੈਗਾ, ਕਿ ਆਮ ਲੋਕਾਂ ਵਾਸਤੇ ਬਿਜਲੀ ਹੋਰ ਥਾਂ ਤੋਂ ਆਊਗੀ, ਖਾਸ ਲੋਕਾਂ ਵਾਸਤੇ ਹੋਰ ਥਾਂ ਤੋਂ ਆਊਗੀ। ਫਿਰ ਆਮ ਲੋਕਾਂ ਦੀ ਜੇ ਬਿਜਲੀ ਖਰਾਬ ਹੋ ਜੂ, ਉਹ ਕਦੋਂ ਠੀਕ ਹੁੰਦੀ ਕਦੋਂ ਨਹੀਂ, ਕਿਉਂਕਿ ਉਹਦੇ 'ਚ ਕਿਹੜਾ ਉਸ ਕਿਹੜਾ ਸਪਲਾਈ ਲਾਈਨ 'ਚੋਂ ਕਿਹਦੀ ਫੈਕਟਰੀ ਦੀ ਬਿਜਲੀ ਜਾਣੀ ਹੈਗੀ ਹੈ। ਕਿ ਜਿਹੜਾ ਬੀਜ ਆ, ਅਸੀਂ ਬੀਜ ਖੇਤੀ ਤੋਂ ਬਿਨਾਂ ਦਾ ਬੀਜ ਤੇ ਕਬਜ਼ਾ ਬੀਜ ਹੁੰਦਾ ਨਹੀਂ ਨਾ, ਹਨਾ। ਖੇਤੀ ਤੇ ਕਬਜ਼ਾ ਕਰਨ ਵਾਸਤੇ ਹੁਣ ਪੂਰੀ ਤਰ੍ਹਾਂ ਬੀਜ ਨੂੰ ਕਾਰਪੋਰੇਟ ਘਰਾਣੇ ਨੂੰ ਦੇਣ ਜਾ ਰਹੇ ਹੈਗੇ।
ਪਰ ਸੂਬੇ ਦੀ ਸਰਕਾਰ, ਪੰਜਾਬ ਦੀ ਸਰਕਾਰ ਕਰ ਕੀ ਰਹੀ ਹੈ? ਕੀ ਇਹਨਾਂ ਦੇ ਵੱਲੋਂ ਕੋਈ ਵਿਰੋਧ ਜਾਂ ਕੁਝ ਸਾਹਮਣੇ ਆਇਆ ਹੁਣ ਤੱਕ?
ਇਹ ਤਾਂ ਐਡੇ ਨਿਕੰਮੇ ਲੋਕ ਆ ਕਿ ਇਹਨਾਂ ਨੇ ਵਿਧਾਨ ਸਭਾ ਦਾ ਇੱਕ ਸੈਸ਼ਨ ਚਲਾਇਆ ਬੱਚਿਆਂ ਦਾ। ਬੱਚਿਆਂ ਦਾ ਸੈਸ਼ਨ ਚਲਾਉਣ ਕੀ ਲੋੜ ਹੈਗੀ ਆ? ਤੁਸੀਂ ਅਮਿਤ ਸ਼ਾਹ ਮੋਦੀ ਦੇ ਪਹਿਲਾਂ ਹੀ ਬੱਚੇ ਹੀ ਹੋ, ਤੁਸੀਂ ਤਾਂ ਪਹਿਲਾਂ ਵੀ ਬੱਚੇ ਹੋ। ਜਿਵੇਂ ਮੋਦੀ ਅਮਿਤ ਸ਼ਾਹ ਕਹਿੰਦੇ ਤੁਸੀਂ ਜੀ ਪਾਪਾ ਜੀ ਉਵੇਂ ਹੀ ਲਾਗੂ ਕਰਦੇ ਆ। ਜੀਐਮ ਬੀਜ ਜਿਹੜੇ ਦੁਨੀਆ ਦੇ ਜ਼ਹਿਰੀਲੇ ਤੇ ਵਾਤਾਵਰਨ ਵਿਰੋਧੀ ਤੇ ਮਨੁੱਖ ਵਿਰੋਧੀ ਬੀਜ ਆ, ਉਹ ਜੀਐਮ ਬੀਜ ਦਾ ਟ੍ਰਾਇਲ ਖੇਤੀਬਾੜੀ ਯੂਨੀਵਰਸਿਟੀ ਲੁਧਿਆਣੇ ਦੇ ਵਿੱਚ ਚੱਲ ਰਿਹਾ ਹੈਗਾ। ਯਾਨੀ ਕਿ ਹੁਣ ਪੰਜਾਬੀਆਂ ਦੀਆਂ ਥਾਲੀਆਂ 'ਚ ਜ਼ਹਿਰ ਲਿਆਉਣ ਜਾ ਰਹੀ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਇੱਕ ਵੀ ਸ਼ਬਦ ਨਹੀਂ ਬੋਲੀ। ਤੁਸੀਂ ਇਹ ਦੇਖੋ ਕਿ ਬਾਇਰ ਕੰਪਨੀ ਖੇਤੀ ਖੋਜ ਵੀ ਕਰਦੀ ਆ, ਖੇਤੀ ਦੇ ਬੀਜ ਵੀ ਵੇਚਦੀ ਆ, ਖੇਤੀ ਤੇ ਹੋਣ ਵਾਲੀਆਂ ਜ਼ਹਿਰਾਂ ਸਪਰੇਆਂ ਵੀ ਵੇਚਦੀ ਆ, ਔਰ ਉਸ ਤੋਂ ਬਾਅਦ ਉਹ ਹੁਣ ਬੰਦਿਆਂ ਤੇ ਪਸ਼ੂਆਂ ਦੀਆਂ ਮੈਡੀਸਨ ਵੀ ਵੇਚਣ ਲੱਗ ਗਏ। ਯਾਨੀ ਕਿ ਪਹਿਲਾਂ ਜ਼ਹਿਰ ਵੇਚ ਕੇ ਲੋਕਾਂ ਨੂੰ ਬਿਮਾਰੀਆਂ ਲਾਉਣੀਆਂ ਵੀ ਕਿੱਦਾਂ ਦਾ ਬੀਜ ਆਊਗਾ, ਉੱਤੇ ਕਿੱਦਾਂ ਦੀ ਸਪਰੇਅ ਹੋਣੀ ਆ, ਉਹ ਵੀ ਉਹਨਾਂ ਨੇ ਤਿਆਰ ਕਰਨੀ ਆ, ਫਿਰ ਉਹ ਤੋਂ ਕਿੱਦਾਂ ਦੀਆਂ ਬਿਮਾਰੀਆਂ ਲੱਗਣੀਆਂ, ਉਹਦੀਆਂ ਦਵਾਈਆਂ ਵੀ ਉਹਨਾਂ ਨੇ ਵੇਚਣੀਆਂ ਨੇ।
Lok Awaz TV ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਅਸੀਂ ਇਸ ਵਕਤ ਚੰਡੀਗੜ੍ਹ ਦੇ ਸੈਕਟਰ 43B ਦੇ ਵਿੱਚ ਹਾਂ। ਅੱਜ ਇੱਥੇ ਐਸਕੇਐਮ ਦੇ ਵੱਲੋਂ ਵਿਸ਼ਾਲ ਇਕੱਠ ਰੱਖਿਆ ਗਿਆ। ਕਿਸਾਨ ਅੰਦੋਲਨ ਦਿੱਲੀ ਦੀ ਪੰਜਵੀਂ ਵਰ੍ਹੇਗੰਢ ਹੈ ਜਿਹੜੀ ਉਹ ਮਨਾਈ ਜਾ ਰਹੀ ਹੈ ਤੇ ਨਾਲ ਵੱਡੇ ਜਿਹੜੇ ਮੁੱਦੇ ਨੇ ਉਹਨਾਂ ਨੂੰ ਲੈ ਕੇ ਜਿਹੜੇ ਅੱਜ ਦਾ ਇਕੱਠ ਰੱਖਿਆ ਗਿਆ। ਸਾਡੇ ਨਾਲ KKU ਤੋਂ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਹੋਣਗੇ। ਬਾਈ ਜੀ, ਸਭ ਤੋਂ ਪਹਿਲਾਂ ਜਿਹੜਾ ਅੱਜ ਦਾ ਇਕੱਠ ਹੈ, ਇਹਦਾ ਮੁੱਖ ਮਕਸਦ ਕੀ ਹੈ, ਕਿਉਂ ਇਹ ਇਕੱਠ ਜਿਹੜਾ ਰੱਖਿਆ ਗਿਆ ਚੰਡੀਗੜ੍ਹ ਦੇ ਵਿੱਚ?
ਦੇਖੋ, ਕੇਂਦਰ ਤੇ ਪੰਜਾਬ ਸਰਕਾਰ ਲਗਾਤਾਰ ਕਿਸਾਨਾਂ ਦੇ ਨਾਲ ਧੋਖਾ ਧੱਕਾ ਕਰ ਰਹੀ ਹੈਗੀ ਹੈ। ਕੇਂਦਰ ਸਰਕਾਰ ਨੇ ਇਹਨਾਂ ਦਿਨਾਂ ਦੇ ਵਿੱਚ ਦੋ ਵੱਡੇ ਹੱਲੇ ਕਿਸਾਨੀ ਤੇ ਕੀਤੇ ਆ। ਇੱਕ ਬਿਜਲੀ ਸੋਧ ਬਿੱਲ 2025 ਲਿਆਂਦਾ ਔਰ ਇੱਕ ਬੀਜ ਬਿੱਲ 2025 ਲਿਆਂਦਾ ਹੈਗਾ। ਜਿਹੜਾ ਬਿਜਲੀ ਸੋਧ ਬਿੱਲ 2025 ਆ, ਉਹਦੇ ਤਹਿਤ ਜਿਹੜੇ ਕਾਰਪੋਰੇਟ ਘਰਾਣੇ ਆ ਉਹਨਾਂ ਨੂੰ ਬਿਜਲੀ ਸਸਤੀ ਮਿਲਣੀ ਆ ਤੇ ਆਮ ਬੰਦੇ ਜਿਨ੍ਹਾਂ ਨੇ ਆਪਣਾ ਕੂਲਰ, ਪੱਖਾ, ਟੀਵੀ, ਫਰਿੱਜ ਚਲਾਉਣਾ, ਉਹਨਾਂ ਨੂੰ ਬਿਜਲੀ ਮਹਿੰਗੀ ਮਿਲਣੀ ਆ। 1948 ਦੇ ਵਿੱਚ ਜਦੋਂ ਬਿਜਲੀ ਐਕਟ ਹੋਂਦ ਚ ਆਇਆ ਤਾਂ ਉਦੋਂ ਬਿਜਲੀ ਦੀਆਂ ਦੋ ਵੰਨਗੀਆਂ ਜਿਹੜੀਆਂ ਨੇ ਉਹ ਮੰਨੀਆਂ ਗਈਆਂ ਕਿ ਇੱਕ ਤਾਂ ਉਹ ਲੋਕ ਆ ਜਿਹੜੇ ਬਿਜਲੀ ਆਪਦੀ ਘਰੇਲੂ ਯੂਜ਼ ਵਾਸਤੇ, ਆਪਦੀ ਜ਼ਿੰਦਗੀ ਦੇ ਗੁਜ਼ਾਰੇ ਵਾਸਤੇ ਪੱਖਾ, ਟੀਵੀ, ਕੂਲਰ ਜਾਂ ਆਪਣੇ ਬਲਬ ਜਗਾਉਂਦੇ ਹੈਗੇ ਆ, ਉਹਦੇ ਵਾਸਤੇ ਵਰਤਦੇ ਆ। ਇੱਕ ਲੋਕ ਉਹ ਆ ਜਿਹੜੀ ਬਿਜਲੀ ਮੁਨਾਫੇ ਲਈ ਵਰਤਦੇ ਆ, ਆਪਣੀ ਇੰਡਸਟਰੀ ਲਾਉਂਦੇ ਆ ਜਾਂ ਹੋਰ ਵੱਡੇ ਬਿਜ਼ਨਸ ਚਲਾਉਂਦੇ ਆ, ਕਿ ਜਿਹੜੇ ਬੰਦੇ ਬਿਜਲੀ ਮੁਨਾਫੇ ਲਈ ਵਰਤਦੇ ਆ ਉਹਨਾਂ ਨੂੰ ਬਿਜਲੀ ਕੁਝ ਪੈਸੇ ਵੱਧ ਰੇਟ ਤੇ ਦਿੱਤੀ ਜਾਵੇ ਤੇ ਜਿਹੜੇ ਲੋਕ ਜ਼ਿੰਦਗੀ ਗੁਜ਼ਾਰਨ ਲਈ ਘਰ ਦੀਆਂ ਲੋੜਾਂ ਵਾਸਤੇ ਬਿਜਲੀ ਵਰਤਦੇ ਆ ਉਹਨਾਂ ਨੂੰ ਬਿਜਲੀ ਸਸਤੀ ਦਿੱਤੀ ਜਾਵੇ। ਤਾਂ ਜਿਹੜੇ ਲੋੜਵੰਦ ਤਬਕੇ ਸੀ ਉਹਨਾਂ ਨੂੰ ਬਿਜਲੀ ਸਸਤੀ ਦੇਣ ਵਾਸਤੇ ਸਰਕਾਰ ਸਬਸਿਡੀ ਦਿੰਦੀ ਸੀਗੀ। ਤੇ ਦੂਸਰਾ ਇੱਕ ਕ੍ਰਾਸ ਸਬਸਿਡੀ ਹੁੰਦੀ ਆ ਕਿ ਜਿਹੜੀ ਇੰਡਸਟਰੀ ਨੂੰ ਬਿਜਲੀ ਦੇਣੀ ਆ ਉਹਨੂੰ ਬਿਜਲੀ ਕੁਝ ਪੈਸੇ ਵੱਧ ਰੇਟ ਤੇ ਦਿੱਤੀ ਜਾਵੇ, ਉਹਨੂੰ ਕ੍ਰਾਸ ਸਬਸਿਡੀ ਕਹਿੰਦੇ ਆ। ਜਿਹੜਾ ਉਹ ਪੈਸਾ ਇਕੱਠਾ ਹੋਇਆ ਉਹ ਵੀ ਆਮ ਲੋਕਾਂ ਨੂੰ ਬਿਜਲੀ ਸਸਤੀ ਦੇਣ ਵਾਸਤੇ ਵਰਤਿਆ ਜਾਵੇ। ਹੁਣ ਸਰਕਾਰ ਸਬਸਿਡੀ ਤੇ ਕ੍ਰਾਸ ਸਬਸਿਡੀ ਦੋਨਾਂ ਨੂੰ ਖਤਮ ਕਰਨਾ ਚਾਹੁੰਦੀ ਹੈਗੀ ਆ। ਕ੍ਰਾਸ ਸਬਸਿਡੀ ਉਹ ਕਹਿੰਦੇ ਅਗਲੇ 5 ਸਾਲਾਂ 'ਚ ਬਿਲਕੁਲ ਖਤਮ ਕਰ ਦੇਣੀ ਆ, ਯਾਨੀ ਕਿ ਇੱਕ ਇੰਡਸਟਰੀਲਿਸਟ, ਇੱਕ ਕਾਰਪੋਰੇਟ ਘਰਾਣਾ ਜਿਸ ਰੇਟ ਤੇ ਬਿਜਲੀ ਖਰੀਦੇਗਾ ਉਸੇ ਰੇਟ ਤੇ ਬਿਜਲੀ ਇੱਕ ਆਮ ਘਰ ਵਾਲੇ ਬੰਦੇ ਨੂੰ ਜਿਹੜੀ ਹੈਗੀ ਆ ਉਹ ਮਿਲੂਗੀ। ਇਹਦਾ ਮਤਲਬ ਆ ਕਿ ਆਮ ਬੰਦਿਆਂ ਤੋਂ ਬਿਜਲੀ ਹੁਣ ਜਿਹੜੀ ਹੈਗੀ ਆ ਉਹ ਦੂਰ ਹੋਣ ਜਾ ਰਹੀ ਹੈਗੀ ਆ, ਕਿਉਂਕਿ ਬਿਜਲੀ ਸੋਧ ਬਿੱਲ 2025 ਦੇ ਵਿੱਚ ਲਿਖਿਆ ਕਿ ਜਿਹੜਾ ਕਾਸਟ ਰਿਫਲੈਕਟਿਵ ਟੈਰਿਫ ਜਿਹੜੇ ਹੋਣਗੇ, ਟੈਰਿਫ ਹਰ ਫਾਈਨੈਂਸ਼ੀਅਲ ਈਅਰ ਬਾਅਦ ਤੇ ਤੈਅ ਹੋਣਗੇ, ਤੇ ਕਾਸਟ ਰਿਫਲੈਕਟਿਵ ਟੈਰਿਫ ਦਾ ਮਤਲਬ ਆ ਕਿ ਜਿੰਨੀ ਬਿਜਲੀ ਤੇ ਲਾਗਤ ਆ ਰਹੀ ਆ। ਲਾਗਤ ਦਾ ਮਤਲਬ ਇਹ ਨਹੀਂ ਹੈਗਾਗਾ ਕਿ ਯੂਨਿਟ ਕਿੰਨੇ ਦਾ ਤਿਆਰ ਹੋਇਆ ਇੱਕ ਬਿਜਲੀ ਦਾ। ਲਾਗਤ ਦਾ ਮਤਲਬ ਆ ਕਿ ਹੁਣ ਜਦੋਂ ਡਿਸਟ੍ਰੀਬਿਊਸ਼ਨ ਸੈਕਟਰ 'ਚ ਪ੍ਰਾਈਵੇਟ ਕੰਪਨੀਆਂ ਆ ਰਹੀਆਂ ਨੇ, ਕਿ ਬਿਜਲੀ ਮਹਿਕਮੇ ਦਾ ਨਿੱਜੀਕਰਨ ਤਾਂ ਹੋ ਗਿਆ, ਜਿਹੜਾ ਬਿਜਲੀ ਵੰਡਣ ਦਾ ਕੰਮ ਸੀਗਾ ਉਹ ਅਜੇ ਪ੍ਰਾਈਵੇਟ ਕੰਪਨੀਆਂ ਕੋਲੇ ਨਹੀਂ ਸੀ। ਹੁਣ ਡਿਸਟ੍ਰੀਬਿਊਸ਼ਨ ਸੈਕਟਰ 'ਚ ਜਦੋਂ ਪ੍ਰਾਈਵੇਟ ਕੰਪਨੀਆਂ ਆਉਣਗੀਆਂ, ਮੰਨ ਲਓ ਕਿਸੇ ਇਲਾਕੇ ਦੇ ਵਿੱਚ ਤੂਫਾਨ ਆ ਗਿਆ, ਭੁਚਾਲ ਆ ਗਿਆ, ਬਿਜਲੀ ਦੇ ਖੰਭੇ ਟੁੱਟ ਗਏ, ਟਰਾਂਸਫਾਰਮਰ ਟੁੱਟ ਗਏ, ਨੁਕਸਾਨ ਹੋ ਗਿਆ ਬਿਜਲੀ ਸਪਲਾਈ ਦਾ। ਪਹਿਲਾਂ ਸਰਕਾਰ ਉਹ ਬਿਜਲੀ ਦੀ ਸਪਲਾਈ ਜਿਹੜੀ ਮੁੜ ਬਹਾਲ ਕਰਦੀ ਸੀ। ਹੁਣ ਜਦੋਂ ਕਾਸਟ ਰਿਫਲੈਕਟਿਵ ਟੈਰਿਫ ਲੱਗਣੇ ਆ ਤਾਂ ਬਿਜਲੀ ਦੀ ਮੁੜ ਸਪਲਾਈ ਬਹਾਲ ਕਰਨ ਦਾ ਜਿਹੜਾ ਖਰਚਾ ਹੋਣਾ ਉਹ ਵੀ ਆਮ ਗਾਹਕ ਤੇ ਪੈਣਾ, ਜਿਸ ਕਰਕੇ ਆਮ ਬੰਦੇ ਦੀ ਪਹੁੰਚ ਤੋਂ ਬਿਜਲੀ ਤਾਂ ਜਿਹੜੀ ਦੂਰ ਹੋ ਹੀ ਜਾਣੀ ਆ। ਇਸ ਮੁਲਕ 'ਚ ਜਿੱਥੇ ਜਿੱਥੇ ਵੀ ਪਰ ਡਿਸਟ੍ਰੀਬਿਊਸ਼ਨ ਸੈਕਟਰ 'ਚ ਪ੍ਰਾਈਵੇਟ ਕੰਪਨੀਆਂ ਆਈਆਂ ਨੇ, ਬਿਜਲੀ ਮਹਿੰਗੀ ਹੋਈ ਆ। ਬਹੁਤ ਸਾਰੀਆਂ ਥਾਵਾਂ ਤੇ ਟਾਟਾ ਨੇ ਲੈ ਲਈ, ਰਿਲਾਇੰਸ ਨੇ ਲੈ ਲਈ, ਬਿਜਲੀ ਮਹਿੰਗੀ ਹੋਈ ਆ, ਆਮ ਲੋਕਾਂ ਦੀ ਪਹੁੰਚ ਤੋਂ ਦੂਰ ਹੋਈ ਹੈਗੀ ਆ। ਇਸੇ ਤਰ੍ਹਾਂ ਸਰਕਾਰ ਜਿਹੜੀ ਹੈਗੀ ਆ ਉਹ ਇਲੈਕਟ੍ਰਿਸਿਟੀ ਕਾਉਂਸਲ ਬਣਾਉਣ ਜਾ ਰਹੀ ਆ, ਜਿਹਦਾ ਚੇਅਰਪਰਸਨ ਸੈਂਟਰ ਦਾ ਜਿਹੜਾ ਹੈਗਾ ਉਹ ਮਤਲਬ ਪਾਵਰ ਮਿਨਿਸਟਰ ਹੋਵੇਗਾ, ਬਿਜਲੀ ਮੰਤਰੀ ਹੋਵੇਗਾ, ਔਰ ਉਹਦੇ ਦੂਸਰੇ ਮੈਂਬਰ ਵੀ ਪੰਜਾਬ ਸੈਂਟਰ ਗਵਰਨਮੈਂਟ ਦੇ ਅਲੱਗ-ਅਲੱਗ ਸੈਕਟਰੀ ਲੈਵਲ ਦੇ ਜਿਹੜੇ ਆਫੀਸਰ ਹੋਣਗੇ। ਜਿਹੜੀ ਬਿਜਲੀ ਆ ਉਹ ਕਨਕਰੈਂਟ ਲਿਸਟ 'ਚ ਆ, ਸਮਵਰਤੀ ਸੂਚੀ 'ਚ ਆ, ਯਾਨੀ ਕਿ ਸੂਬਿਆਂ ਦੇ ਅਧਿਕਾਰਾਂ ਤੇ ਵੀ ਡਾਕਾ। ਸੈਂਟਰ ਪੂਰੀ ਤਰ੍ਹਾਂ ਬਿਜਲੀ ਨੂੰ ਆਪਣੇ ਕੰਟਰੋਲ 'ਚ ਕਰਕੇ ਤੇ ਪੂਰੀ ਤਰ੍ਹਾਂ ਫਿਰ ਕਾਰਪੋਰੇਟ ਨੂੰ ਮੁਨਾਫੇ ਵਾਸਤੇ ਉਹ ਦੇਣਾ ਚਾਹੁੰਦਾ ਹੈਗਾ। ਕਿਉਂਕਿ ਇਹ ਸਰਕਾਰ ਦਾ ਤੁਸੀਂ ਇਹ ਦੇਖ ਲਓ ਕਿ ਜਿਹੜੀ ਸਰਕਾਰ ਦੀ ਇਹਦੀ ਰਫ਼ਤਾਰ ਆ ਨਾ, ਉਹ ਇਹ ਦਿਸ਼ਾ ਕੀ ਹੈਗੀ ਆ ਕਿ ਕਾਰਪੋਰੇਟ ਦੇ ਘਰ ਭਰਨੇ ਹੈਗੇ ਆ, ਆਮ ਲੋਕਾਂ ਦੇ ਘਰ ਖਾਲੀ ਕਰਨੇ ਹੈਗੇ ਆ। 2014 ਜਦੋਂ ਸੱਤਾ ਚ ਆਏ ਤਾਂ ਉੱਪਰਲੇ 10% ਲੋਕਾਂ ਕੋਲੇ ਮੁਲਕ ਦਾ 53% ਜਿਹੜੀ ਧਨ ਦੌਲਤ ਸੀਗੀ। 2024 ਤੱਕ ਆਉਂਦੇ ਆ ਉੱਪਰਲੇ 10% ਲੋਕਾਂ ਕੋਲੇ ਮੁਲਕ ਦੀ 74% ਦੌਲਤ ਹੋ ਗਈ। 90 ਕੋਲੇ ਕਿੰਨੀ ਰਹਿ ਗਈ? ਸਿਰਫ 26% ਰਹਿ ਗਈ। ਠੀਕ ਆ, ਤਾਂ ਇਹ ਹੁਣ ਜਦੋਂ ਬਿਜਲੀ ਪ੍ਰਾਈਵੇਟ ਹੋਣੀ ਹੈਗੀ ਆ, ਆਮ ਲੋਕਾਂ ਦੀ ਪਹੁੰਚ ਤੋਂ ਦੂਰ ਹੋਣੀ ਆ, ਤਾਂ ਕਾਰਪੋਰੇਟ ਨੂੰ ਹੋਰ ਮੁਨਾਫੇ ਮਿਲਣੇ ਹੈਗੇ ਆ। ਇਸੇ ਤਰ੍ਹਾਂ ਉਹ ਡਿਸਟ੍ਰੀਬਿਊਸ਼ਨ ਦੇ ਵਿੱਚ ਉਹ ਕਹਿੰਦੇ ਕਿ ਜਿਹੜੀ ਯੂਨੀਵਰਸਲ ਸਰਵਿਸ ਓਬਲੀਗੇਸ਼ਨ ਸੀ ਕਿ ਕਿਸੇ ਪੂਰੇ ਦੇ ਪੂਰੇ ਇਲਾਕੇ ਨੂੰ ਇਹ ਬਿਜਲੀ ਜਿਹੜੀ ਦੇਣੀ ਹੈਗੀ ਆ, ਹੁਣ ਜੇ ਕਿਸੇ ਨੇ 1 ਮੈਗਾਵਾਟ ਤੋਂ ਤੱਕ ਬਿਜਲੀ ਇਸਤੇਮਾਲ ਕਰਨੀ ਹੈਗੀ ਆ ਤਾਂ ਉਹ ਓਪਨ ਮਾਰਕੀਟ ਦੇ ਵਿੱਚੋਂ ਕਿਤੋਂ ਹੋਰ ਥਾਂ ਤੋਂ ਬਿਜਲੀ ਜਿਹੜੀ ਲੈ ਸਕਦਾ ਹੈਗਾ, ਕਿ ਆਮ ਲੋਕਾਂ ਵਾਸਤੇ ਬਿਜਲੀ ਹੋਰ ਥਾਂ ਤੋਂ ਆਊਗੀ, ਖਾਸ ਲੋਕਾਂ ਵਾਸਤੇ ਹੋਰ ਥਾਂ ਤੋਂ ਆਊਗੀ। ਫਿਰ ਆਮ ਲੋਕਾਂ ਦੀ ਜੇ ਬਿਜਲੀ ਖਰਾਬ ਹੋ ਜੂ, ਉਹ ਕਦੋਂ ਠੀਕ ਹੁੰਦੀ ਕਦੋਂ ਨਹੀਂ, ਕਿਉਂਕਿ ਉਹਦੇ 'ਚ ਕਿਹੜਾ ਉਸ ਕਿਹੜਾ ਸਪਲਾਈ ਲਾਈਨ ਚੋਂ ਕਿਹਦੀ ਫੈਕਟਰੀ ਦੀ ਬਿਜਲੀ ਜਾਣੀ ਹੈਗੀ। ਤਾਂ ਜਿਹੜਾ ਇਹ ਬਿਜਲੀ ਸੋਧ ਬਿੱਲ ਹੈਗਾ ਉਹ ਇਸ ਤਰ੍ਹਾਂ ਹੈਗਾ।
ਜਿਹੜੇ ਜਿਹੜੇ ਚਿੱਪਾਂ ਵਾਲੇ ਮੀਟਰ ਜਾਂ ਸਮਾਰਟ ਮੀਟਰ ਨੇ, ਉਹ ਇਸੇ ਦਾ ਹੀ ਭਾਗ ਨੇ।
ਬਿਲਕੁਲ ਜੀ, ਉਹ ਇਸੇ ਦਾ ਹੀ ਭਾਗ ਆ ਕਿ ਕੰਪਨੀਆਂ ਜਦੋਂ ਪੂਰੀ ਤਰ੍ਹਾਂ ਬਿਜਲੀ ਡਿਸਟ੍ਰੀਬਿਊਸ਼ਨ ਸੈਕਟਰ ਚ ਆਉਣਗੀਆਂ ਤਾਂ ਉਹ ਪਹਿਲਾਂ ਪੈਸੇ ਲੈਣਗੀਆਂ, ਫਿਰ ਉਹ ਬਿਜਲੀ ਦੇਣਗੀਆਂ। ਇਸੇ ਕਰਕੇ ਉਹ ਪ੍ਰੀਪੇਡ ਤੇ ਜਿਹੜੇ ਸਮਾਰਟ ਮੀਟਰ ਨੇ ਪ੍ਰੀਪੇਡ ਮੀਟਰ ਲਾਏ ਜਾ ਰਹੇ ਆ। ਸੈਂਟਰ ਗਵਰਨਮੈਂਟ ਨੇ ਪਿਛਲੇ ਮਹੀਨੇ ਹੀ ਜਿੰਨੇ ਸੂਬਿਆਂ ਦੇ ਬਿਜਲੀ ਮੰਤਰੀ ਆ ਬੁਲਾ ਕੇ ਸਪਸ਼ਟ ਕਹਿਤਾ ਕਿ ਸਮਾਰਟ ਮੀਟਰ ਲੱਗਣੇ ਚਾਹੀਦੇ ਆ, ਕਿਉਂਕਿ ਬਿਜਲੀ ਪ੍ਰਾਈਵੇਟ ਕੰਪਨੀਆਂ ਨੂੰ ਦੇਣੀ ਆ, ਉਹ ਪਹਿਲਾਂ ਪੈਸੇ ਲੈਣਗੇ ਤੇ ਫਿਰ ਤੁਸੀਂ ਬਿੱਲ ਤਾਰਿਆ ਨਹੀਂ ਤਾਰਿਆਗਾ, ਤੁਹਾਡਾ ਮੀਟਰ ਕੱਟਣ ਦੀ ਲੋੜ ਹੀ ਨਹੀਂ, ਕਿਉਂਕਿ ਬਿੱਲ ਤੁਸੀਂ ਪਹਿਲਾਂ ਬਿੱਲ ਪੈਸੇ ਤਾਰੋਗੇ ਫਿਰ ਬਿਜਲੀ ਬਾਲੋਗੇ, ਤੇ ਜਦੋਂ ਪੈਸੇ ਖਤਮ ਤਾਂ ਜਿਹੜਾ ਹੈਗਾ ਉਹ ਤੁਹਾਡੀ ਤੁਸੀਂ ਹਨੇਰੇ 'ਚ ਬੈਠੇ ਹੋਵੋਗੇ। ਸਾਡੇ ਇੱਥੇ ਮੁਲਕ 'ਚ ਨਹੀਂ ਲੋਕਾਂ ਦੀ ਮੰਦੀ ਹਾਲਤ ਆ, ਬੇਰੁਜ਼ਗਾਰੀ ਆ। ਹੁਣ ਜਿਹੜਾ ਪਿੰਡ ਦਾ ਮਜ਼ਦੂਰ ਹੈਗਾ ਉਹ ਮਹੀਨੇ ਬਾਅਦ ਬਿੱਲ ਕਿਵੇਂ ਪ੍ਰੀਪੇਡ ਪੈਸੇ ਭਰ ਦੇਗਾ?
ਜਿਹੜੇ ਬੰਦੇ ਦੇ ਕਿਸਾਨ ਦੀ ਫਸਲ 6 ਮਹੀਨਿਆਂ ਬਾਅਦ ਆਉਣੀ ਆ, ਜਾਂ ਤਾਂ ਸਾਰੇ ਲੋਕਾਂ ਨੂੰ ਰੁਜ਼ਗਾਰ ਦਿਓ ਵੀ ਹਰ ਮਹੀਨੇ ਲੋਕਾਂ ਨੂੰ ਚੰਗੀ ਸੈਲਰੀ ਮਿਲੇ ਤੇ ਉਹ ਪ੍ਰੀਪੇਡ ਬਿਜਲੀ ਵੀ ਭਰਦੇ ਤਾਂ ਖਰੀਦ ਲੈਣਗੇ। ਜਦੋਂ ਲੋਕ ਤਾਂ ਮੰਦੀ ਹਾਲਤ 'ਚ ਆ, ਬੇਰੁਜ਼ਗਾਰੀ ਤਾਂ ਸਰਕਾਰ ਨੇ ਅੰਕੜੇ ਦੇਣੇ ਬੰਦ ਕਰਤੇ, ਇੰਨੀ ਬੇਰੁਜ਼ਗਾਰੀ ਹੈਗੀ ਆ। ਜਿਵੇਂ ਪਹਿਲਾਂ ਕਿਹਾ ਕਿ 74% ਮੁਲਕ ਦਾ ਧਨ ਦੌਲਤ ਆ, 10% ਲੋਕਾਂ ਕੋਲੇ ਚਲਾ ਗਿਆ। ਉਸੇ ਤਰ੍ਹਾਂ ਦਾ ਦੂਜੀ ਇਹਨਾਂ ਦੀ ਹਰਕਤ ਹੈਗੀ ਆ ਕਿ ਜਿਹੜਾ ਸੀਡ ਬਿੱਲ 2025 ਆ, ਬੀਜ ਬਿੱਲ, ਕਿ ਜਿਹੜਾ ਬੀਜ ਆ, ਅਸੀਂ ਬੀਜ ਖੇਤੀ ਤੋਂ ਬਿਨਾਂ ਦਾ ਬੀਜ ਤੇ ਕਬਜ਼ਾ ਬੀਜ ਹੁੰਦਾ ਨਹੀਂ ਨਾ, ਹਨਾ। ਖੇਤੀ ਤੇ ਕਬਜ਼ਾ ਕਰਨ ਵਾਸਤੇ ਹੁਣ ਪੂਰੀ ਤਰ੍ਹਾਂ ਬੀਜ ਨੂੰ ਕਾਰਪੋਰੇਟ ਘਰਾਣੇ ਨੂੰ ਦੇਣ ਜਾ ਰਹੇ ਹੈਗੇ। ਖੇਤੀ ਸੂਬਿਆਂ ਦਾ ਅਧਿਕਾਰ ਆ ਤੇ ਖੇਤੀ ਖੋਜ ਵੀ ਸੂਬਿਆਂ ਦਾ ਅਧਿਕਾਰ ਹੈਗਾ। ਹੁਣ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਪਿਛਲੇ 3 ਸਾਲਾਂ ਤੋਂ GM ਸਰੋਂ ਦਾ ਟ੍ਰਾਇਲ ਚੱਲ ਰਿਹਾ। ਪੰਜਾਬ ਸਰਕਾਰ ਇੱਕ ਸ਼ਬਦ ਨਹੀਂ ਬੋਲੀਗੀ ਕਿ ਸਾਡੀ ਯੂਨੀਵਰਸਿਟੀ ਸਾਡੇ ਪੰਜਾਬ ਦੇ ਵਿੱਚ ਆ ਕੇ ਕੇਂਦਰ ਆਪਣੀ ਮਰਜ਼ੀ ਦੀ ਖੋਜ ਕਿਵੇਂ ਕਰਾ ਰਿਹਾ ਹੈਗਾ। ਯਾਨੀ ਕਿ ਪਹਿਲਾਂ GM ਕਪਾਹ ਆਈ, ਉਹਨੇ ਪੂਰੀ ਨਰਮਾ ਪੱਟੀ ਤਬਾਹ ਕਰਤੀ। ਹੁਣ GM ਸਰੋਂ ਆਊਗੀ ਤਾਂ ਜਿੰਨੇ ਲੋਕ ਸਾਗ ਖਾਂਦੇ ਆ, ਇਹਦਾ ਮਤਲਬ ਹੁਣ ਸਾਡੀਆਂ ਥਾਲੀਆਂ ਦੇ ਵਿੱਚ ਵੀ ਜ਼ਹਿਰ ਪਰੋਸਣਾ ਹੈਗਾ। GM ਬੀਜ ਜਿਹੜੇ ਦੁਨੀਆ ਦੇ ਜ਼ਹਿਰੀਲੇ ਤੇ ਵਾਤਾਵਰਨ ਵਿਰੋਧੀ ਤੇ ਮਨੁੱਖ ਵਿਰੋਧੀ ਬੀਜ ਆ, ਉਹ GM ਬੀਜ ਦਾ ਟ੍ਰਾਇਲ ਖੇਤੀਬਾੜੀ ਯੂਨੀਵਰਸਿਟੀ ਲੁਧਿਆਣੇ ਦੇ ਵਿੱਚ ਚੱਲ ਰਿਹਾ ਹੈਗਾ। ਯਾਨੀ ਕਿ ਹੁਣ ਪੰਜਾਬੀਆਂ ਦੀਆਂ ਥਾਲੀਆਂ 'ਚ ਜ਼ਹਿਰ ਲਿਆਉਣ ਜਾ ਰਹੀ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਇੱਕ ਵੀ ਸ਼ਬਦ ਨਹੀਂ ਬੋਲੀ। ਤੇ ਹੁਣ ਜਿਹੜਾ ਬੀਜ ਬਿੱਲ ਆ 2025 ਕਿ ਸਰਕਾਰ ਲਾਇਸੈਂਸ ਦੇਊਗੀ ਜੇ ਕਹਿੰਦੇ ਬੀਜ ਵੇਚਣਾ ਤਾਂ ਇਹਦਾ ਮਤਲਬ ਕਿ ਜਿਹੜੇ ਛੋਟੇ-ਮੋਟੇ ਬੀਜ ਵੇਚਣ ਵਾਲੇ ਲੋਕ ਆ ਉਹ ਬੀਜ ਨਹੀਂ ਵੇਚ ਸਕਣੇ, ਵੱਡੀਆਂ ਕੰਪਨੀਆਂ ਬੀਜ ਵੇਚਣਗੀਆਂ। ਔਰ ਬੀਜ ਬਿੱਲ 2025 ਦੇ ਵਿੱਚ ਹੀ ਆ ਕਿ ਜੇ ਮੁਲਕ ਤੋਂ ਬਾਹਰ ਕੋਈ ਬੀਜ ਪੈਦਾ ਕਰ ਰਿਹਾ, ਬੀਜ ਦਾ ਟ੍ਰਾਇਲ ਕਰ ਰਿਹਾ ਹੈਗਾ, ਭਾਰਤ ਸਰਕਾਰ ਮੁਲਕ ਤੋਂ ਬਾਹਰ ਵੀ ਬੀਜ ਦਾ ਕੰਮ ਕਰਨ ਵਾਲੇ ਨੂੰ ਲਾਇਸੈਂਸ ਦੇਵੇਗੀ। ਯਾਨੀ ਕਿ ਵਿਦੇਸ਼ੀ ਕੰਪਨੀਆਂ ਵੀ ਸਾਡੇ ਬੀਜ ਤੇ ਕੰਟਰੋਲ ਕਰਨਗੀਆਂ। ਤੁਸੀਂ ਇਹ ਦੇਖੋ ਕਿ ਅੱਜ ਦੁਨੀਆ ਦੀਆਂ ਟੌਪ ਦੀਆਂ 6 ਕੰਪਨੀਆਂ, ਜਿੰਦੇ ਵਿੱਚ ਬਾਇਰ ਆ, ਸਿੰਜੈਂਟਾ, BASF ਹੈਗੀ ਆ, ਕੋਰੋਟਾਵਾ ਜਿਹੜੀ ਆ ਆਪਣੀ ਐਗਰੀ ਸਾਇੰਸ ਆ, ਯਾਨੀ ਕਿ ਇਸ ਤਰ੍ਹਾਂ ਦੀਆਂ ਕੰਪਨੀਆਂ, ਉਹ 75% ਖੇਤੀ ਖੋਜ ਤੇ ਉਹਨਾਂ ਦਾ ਕਬਜ਼ਾ, 75% ਦੁਨੀਆ ਦੇ ਬੀਜਾਂ ਤੇ ਉਹਨਾਂ ਦਾ ਕਬਜ਼ਾ, 75% ਪੈਸਟੀਸਾਈਡ ਤੇ ਉਹਨਾਂ ਦਾ ਕਬਜ਼ਾ। ਤੁਸੀਂ ਇਹ ਦੇਖੋ ਕਿ ਬਾਇਰ ਕੰਪਨੀ ਖੇਤੀ ਖੋਜ ਵੀ ਕਰਦੀ ਆ, ਖੇਤੀ ਦੇ ਬੀਜ ਵੀ ਵੇਚਦੀ ਆ, ਖੇਤੀ ਤੇ ਹੋਣ ਵਾਲੀਆਂ ਜ਼ਹਿਰਾਂ ਸਪਰੇਆਂ ਵੀ ਵੇਚਦੀ ਆ, ਔਰ ਉਸ ਤੋਂ ਬਾਅਦ ਉਹ ਹੁਣ ਬੰਦਿਆਂ ਤੇ ਪਸ਼ੂਆਂ ਦੀਆਂ ਮੈਡੀਸਨ ਵੀ ਵੇਚਣ ਲੱਗ ਗਏ। ਯਾਨੀ ਕਿ ਪਹਿਲਾਂ ਜ਼ਹਿਰ ਵੇਚ ਕੇ ਲੋਕਾਂ ਨੂੰ ਬਿਮਾਰੀਆਂ ਲਾਉਣੀਆਂ ਵੀ ਕਿੱਦਾਂ ਦਾ ਬੀਜ ਆਊਗਾ, ਉੱਤੇ ਕਿੱਦਾਂ ਦੀ ਸਪਰੇਅ ਹੋਣੀ ਆ, ਉਹ ਵੀ ਉਹਨਾਂ ਨੇ ਤਿਆਰ ਕਰਨੀ ਆ, ਫਿਰ ਉਹ ਤੋਂ ਕਿੱਦਾਂ ਦੀਆਂ ਬਿਮਾਰੀਆਂ ਲੱਗਣੀਆਂ, ਉਹਦੀਆਂ ਦਵਾਈਆਂ ਵੀ ਉਹਨਾਂ ਨੇ ਵੇਚਣੀਆਂ ਨੇ। ਜਿਵੇਂ ਕਾਰਪੋਰੇਟ ਘਰਾਣੇ ਨੇ ਪਹਿਲਾਂ ਸਾਡੇ ਪਾਣੀ ਪਲੀਤ ਕੀਤੇ, ਫਿਰ ਕਰੋੜਾਂ ਅਰਬਾਂ ਦੇ RO ਵੇਚੇ, ਪਹਿਲਾਂ ਪਾਣੀ ਪਲੀਤ ਕਰੇ, ਫਿਰ ਬੋਤਲਾਂ ਵਾਲਾ ਪਾਣੀ ਵੇਚਿਆ। ਇਸ ਤਰ੍ਹਾਂ ਖੇਤੀ ਤੇ ਕੰਟਰੋਲ ਕਰਕੇ ਜ਼ਹਿਰੀਲੀ ਖੇਤੀ ਲਈ ਪਹਿਲਾਂ ਬਿਮਾਰੀਆਂ ਵੰਡਣਗੇ, ਫਿਰ ਬਿਮਾਰੀਆਂ ਦੀਆਂ ਦਵਾਈਆਂ ਵੀ ਉਹੀ ਵੇਚ ਰਹੇ ਆ। ਤੋਂ ਦੁਨੀਆ ਦੇ ਕੁਝ ਕਾਰਪੋਰੇਟ ਘਰਾਣੇ, ਵੱਡੇ ਸਾਮਰਾਜੀ ਮੁਲਕ ਅੱਜ ਦੁਨੀਆ ਦੀ ਜਲ ਜੰਗਲ ਜ਼ਮੀਨ ਤੇ ਕਬਜ਼ਾ ਕਰ ਰਹੇ ਹੈਗੇ ਆ। ਸਾਰੇ ਕੁਦਰਤੀ ਸਰੋਤਾਂ ਤੇ ਲੋਕਾਂ ਦੀ ਜ਼ਿੰਦਗੀ ਦੇ ਜਿਹੜੇ ਦੇ ਮੁਨਾਫੇ ਹੈਗੇ ਆ, ਉਹ ਖਿੱਚ ਕੇ ਆਪਣੀਆਂ ਜੇਬਾਂ 'ਚ ਪਾਉਣਾ ਚਾਹੁੰਦੇ ਆ। ਔਰ ਭਾਰਤ ਸਰਕਾਰ ਉਸੇ ਦਿਸ਼ਾ ਦੇ ਵਿੱਚ ਹੀ ਬਿਜਲੀ ਸੋਧ ਬਿੱਲ 2025 ਲੈ ਕੇ ਆਈ ਆ, ਉਹਦੇ ਤਹਿਤ ਹੀ ਬਿਜਲੀ ਜਿਹੜਾ ਸੀਡ ਬਿੱਲ 2025 ਲੈ ਕੇ ਆਈ ਆ, ਉਹਦੇ ਤਹਿਤ ਹੀ ਲੇਬਰ ਕੋਡ ਲੈ ਕੇ ਆਈ ਆ ਕਿ ਕੰਮ ਦੇ ਘੰਟੇ ਹੁਣ 8 ਨਹੀਂ ਹੋਣਗੇ, 12 12 14 14 ਘੰਟੇ ਮਜ਼ਦੂਰਾਂ ਤੋਂ ਕੰਮ ਲਿਆ ਜਾਊਗਾ। ਤੇ ਹਾਇਰ ਐਂਡ ਫਾਇਰ, ਕਿ ਜਦੋਂ ਮਰਜ਼ੀ ਮਜ਼ਦੂਰ ਨੂੰ ਕੱਢਿਆ ਜਾ ਸਕਦਾ ਨੌਕਰੀ ਚੋਂ। ਉਹਦੇ 'ਚ ਇਕੱਲੇ ਫਿਜ਼ੀਕਲ ਲੇਬਰ ਕਰਨ ਵਾਲੇ ਮਜ਼ਦੂਰ ਨਹੀਂ ਹੋਣਗੇ, ਉਹਦੇ 'ਚ ਮੁਲਾਜ਼ਮ ਵੀ ਹੋਣਗੇ। ਜਿਹੜੇ ਕੱਚੇ ਮੁਲਾਜ਼ਮ ਆ, ਕੱਚੇ ਮਜ਼ਦੂਰ ਆ, ਉਹਨਾਂ ਨੂੰ ਪ੍ਰਾਈਵੇਟ ਕੰਪਨੀਆਂ, ਕਾਰਪੋਰੇਟ ਘਰਾਣੇ ਜਦੋਂ ਮਰਜ਼ੀ ਕੱਢ ਸਕਦੀਆਂ ਨੇ। ਕੇਂਦਰ ਸਰਕਾਰ ਨੇ ਲੇਬਰ ਕੋਡ ਲਿਆ ਕੇ ਉਹਨਾਂ ਨੂੰ ਪੂਰੇ ਅਧਿਕਾਰ ਜਿਹੜੇ ਸੀਗੇ ਉਹ ਦੇਤੇ। ਤੇ ਜੇ ਕਿਸੇ ਮਜ਼ਦੂਰਾਂ ਨੇ ਜਾਂ ਕੱਚੇ ਮੁਲਾਜ਼ਮਾਂ ਨੇ ਹੜਤਾਲ ਕਰਨੀ ਆ, 60 ਦਿਨ ਪਹਿਲਾਂ ਨੋਟਿਸ ਦੇਣਾ ਪਊਗਾ। ਜਿਹੜੇ 60 ਦਿਨ ਨੋਟਿਸ ਦੇਣ ਜਾਣਗੇ, ਉਹ ਤਾਂ ਪਹਿਲਾਂ ਨਹੀਂ ਕੱਢ ਦਿੱਤੇ ਜਾਣਗੇ ਕਿ ਆਹ ਹੜਤਾਲ ਕਰਨਾ ਚਾਹੁੰਦੇ ਆ, ਠੀਕ ਆ, ਕਿਉਂਕਿ ਉਹਨਾਂ ਨੂੰ ਕੱਢਣ ਦਾ ਅਧਿਕਾਰ ਦਿੱਤਾ। ਕਿਸੇ ਤਰ੍ਹਾਂ ਦਾ ਕੋਈ ਲੇਬਰ ਇੰਸਪੈਕਟਰ ਨਹੀਂ ਕਿ ਜੇ ਬੰਦੇ ਨੇ ਕੰਮ ਕੀਤਾ ਉਹਨੂੰ ਪੈਸੇ ਮਿਲੇ ਨਹੀਂ ਮਿਲੇਗੇ। ਯਾਨੀ ਕਿ ਸਰਕਾਰ ਨੇ ਕੱਚੇ ਮੁਲਾਜ਼ਮਾਂ ਮਜ਼ਦੂਰਾਂ ਨੂੰ ਬਿਲਕੁਲ ਲੁੱਟ ਕਰਾਉਣ ਵਾਸਤੇ ਕਾਰਪੋਰੇਟ ਘਰਾਣੇ ਦੇ ਹੱਥੀਂ ਦੇਤਾ। ਤੋ ਇਹ ਲੇਬਰ ਕੋਡ ਰੱਦ ਹੋਣੇ ਚਾਹੀਦੇ ਆ, ਬਿਜਲੀ ਸੋਧ ਬਿੱਲ ਰੱਦ ਹੋਣਾ ਚਾਹੀਦਾ, ਸੀਡ ਬਿੱਲ 2025 ਰੱਦ ਹੋਣਾ ਚਾਹੀਦਾ। ਤੇ ਜਿਹੜਾ ਪੰਜਾਬ ਸਰਕਾਰ ਨੇ ਹੜ੍ਹਾਂ ਦਾ ਮੁਆਵਜ਼ਾ ਦੇਣ ਦੀ ਗੱਲ ਕੀਤੀ ਸੀ, ਹੜ੍ਹਾਂ ਦੇ ਨਾਲ ਜਿੰਨਾ ਪੰਜਾਬ ਦਾ ਉਜਾੜਾ ਹੋਇਆ ਉਹਨੂੰ ਭਰਪਾਈ ਕਰਨ ਵਾਸਤੇ ਸਰਕਾਰ ਨੇ ਡੱਕਾ ਤੋੜ ਕੇ ਦੂਹਰਾ ਨਹੀਂ ਕੀਤਾ। ਦਰਿਆਵਾਂ ਨਹਿਰਾਂ ਦੀ ਕੋਈ ਡੀਸਿਲਟਿੰਗ ਨਹੀਂ, ਪੰਜਾਬ ਦੇ ਪਾਣੀਆਂ ਦਾ ਮਸਲਾ ਰਿਪੇਰੀਅਨ ਪ੍ਰਿੰਸੀਪਲ ਮੁਤਾਬਕ ਹੱਲ ਹੋਵੇ, ਸਾਡੇ ਡੈਮਾਂ ਤੇ ਸਾਡਾ ਕੰਟਰੋਲ ਹੋਵੇ। ਇਹ ਸਾਰੀਆਂ ਮੰਗਾਂ ਨੂੰ ਲੈ ਕੇ ਅੱਜ ਅਸੀਂ ਪੰਜਾਬ ਤੇ ਕੇਂਦਰ ਸਰਕਾਰ ਦੇ ਖਿਲਾਫ ਇਹ ਜਿਹੜੀ ਮਹਾਂ ਪੰਚਾਇਤ ਹੈਗੀ ਇੱਥੇ ਉਹ ਕਰ ਰਹੇ ਹੈਗੇ।
ਅੱਛਾ, ਜਿਹੜੇ ਲੇਬਰ ਕੋਡ ਨੂੰ ਲੈ ਕੇ ਆ ਜਿਹੜਾ ਸਾਊਥ ਦੇ ਵਿੱਚ ਕਈ ਸੂਬਿਆਂ ਨੇ ਮਤੇ ਪਾ ਦਿੱਤੇ ਗਏ ਕਿ ਅਸੀਂ ਆਪਣੇ ਸੂਬੇ ਵਿੱਚ ਲਾਗੂ ਨਹੀਂ ਕਰਾਂਗੇ, ਮਤਲਬ ਸੂਬੇ ਦੇ ਅਧਿਕਾਰਾਂ ਉੱਤੇ ਲਗਾਤਾਰ ਡਾਕੇ ਤੁਸੀਂ ਕਹਿ ਰਹੇ ਹੋ, ਪਰ ਸੂਬੇ ਦੀ ਸਰਕਾਰ, ਪੰਜਾਬ ਦੀ ਸਰਕਾਰ ਕਰ ਕੀ ਰਹੀ ਹੈ? ਕੀ ਇਹਨਾਂ ਦੇ ਵੱਲੋਂ ਕੋਈ ਵਿਰੋਧ ਜਾਂ ਕੁਝ ਸਾਹਮਣੇ ਆਇਆ ਹੁਣ ਤੱਕ?
ਇਹ ਤਾਂ ਐਡੇ ਨਿਕੰਮੇ ਲੋਕ ਆ ਕਿ ਇਹਨਾਂ ਨੇ ਵਿਧਾਨ ਸਭਾ ਦਾ ਇੱਕ ਸੈਸ਼ਨ ਚਲਾਇਆ ਬੱਚਿਆਂ ਦਾ। ਬੱਚਿਆਂ ਦਾ ਸੈਸ਼ਨ ਚਲਾਉਣ ਕੀ ਲੋੜ ਹੈਗੀ ਆ? ਤੁਸੀਂ ਅਮਿਤ ਸ਼ਾਹ ਮੋਦੀ ਦੇ ਪਹਿਲਾਂ ਹੀ ਬੱਚੇ ਹੀ ਹੋ, ਤੁਸੀਂ ਤਾਂ ਪਹਿਲਾਂ ਵੀ ਬੱਚੇ ਹੋ। ਜਿਵੇਂ ਮੋਦੀ ਅਮਿਤ ਸ਼ਾਹ ਕਹਿੰਦੇ ਤੁਸੀਂ ਜੀ ਪਾਪਾ ਜੀ, ਉਵੇਂ ਹੀ ਲਾਗੂ ਕਰਦੇ ਆ। ਪੰਜਾਬ ਦੇ ਜਿੰਨੇ ਹੱਕ ਮਾਰੇ ਕੇਂਦਰ ਨੇ, ਕਿਸੇ ਵੀ ਗੱਲ ਤੇ ਪੰਜਾਬ ਦੇ ਨਾਲ ਇਹ ਨਹੀਂ ਖੜੇਗੇ। ਨਾ ਲੇਬਰ ਕੋਡ ਤੇ ਕੁਝ ਬੋਲੇ, ਨਾ ਬਿਜਲੀ ਸੋਧ ਬਿੱਲ ਤੇ ਬੋਲੇ, ਨਾ ਇਹ ਸੀਡ ਐਕਟ ਤੇ ਬੋਲੇ, ਨਾ ਡੈਮ ਸੇਫਟੀ ਐਕਟ ਤੇ ਬੋਲੇ, ਨਾ ਚੰਡੀਗੜ੍ਹ ਚੋਂ ਪੰਜਾਬ ਦੇ ਸਰਵਿਸ ਰੂਲ ਖਤਮ ਕਰਤੇ, ਨਾ ਉਹ ਤੇ ਬੋਲੇ, BSF 50 kilometre ਤੱਕ ਅੰਦਰ ਆ ਗਈ, ਨਾ ਉਹਦੇ ਤੇ ਬੋਲੇ, ਚੰਡੀਗੜ੍ਹ 'ਚ ਪੰਜਾਬ ਦੀਆਂ ਨੌਕਰੀਆਂ ਖਤਮ ਕਰਤੀਆਂ, ਉਹ ਤੇ ਬੋਲੇ, ਕਿਸੇ ਵੀ ਗੱਲ ਤੇ ਨਹੀਂ ਬੋਲੇ। ਸਿਰਫ ਡਰਾਮੇਬਾਜ਼ੀ ਤੇ ਇਸ਼ਤਿਹਾਰਬਾਜ਼ੀ ਤੋਂ ਬਿਨਾਂ ਇਹਨਾਂ ਨੂੰ ਡੱਕਾ ਨਹੀਂ ਆਉਂਦਾ। ਇਸ ਕਰਕੇ ਲੋਕਾਂ ਨੂੰ ਹੀ ਆਪਣੀ ਲੜਾਈ ਜਿਹੜੀ ਹੈਗੀ ਆ ਉਹ ਲੜਨੀ ਪੈਣੀ ਹੈ।
ਬਹੁਤ ਧੰਨਵਾਦ ਬਾਈ।
ਸ਼ੁਕਰੀਆ ਜੀ।